ਮੈਨੂੰ ਉਹਨਾਂ ਨੇ ਕਿਹਾ ਕਿ ਅਸੀਂ ਗੈਂਗਸਟਰ ਬੰਦੇ ਆ, ਉਹਨਾਂ ਨੇ ਨਾਮ ਵੀ ਲਿਆ, ਫਲਾਣੇ ਦੇ ਬੰਦੇ ਆ ਤੇ ਅਸੀਂ ਬਾਈ ਨਾਲ ਤੁਹਾਡੀ ਗੱਲ ਕਰਾ ਦਿੰਦੇ ਹਾਂ, ਸਾਨੂੰ 2 ਕਰੋੜ ਰੁਪਏ ਦੀ ਲੋੜ ਹੈ, ਹਰ ਹਾਲਤ 'ਚ ਸਾਨੂੰ 2 ਕਰੋੜ ਰੁਪਇਆ ਦਿਓ, ਨਹੀਂ ਤਾਂ ਤੁਹਾਨੂੰ ਜਾਨ ਤੋਂ ਮਾਰਨਾ ਸਾਨੂੰ ਔਖਾ ਨਹੀਂ ਹੈ, ਅਸੀਂ ਇੱਕ ਦਿਨ 'ਚ ਤੁਹਾਨੂੰ ਜਾਨ ਤੋਂ ਮਾਰ ਸਕਦੇ ਹਾਂ। ਫਿਰ ਹਰ ਤਰ੍ਹਾਂ ਦੀ ਉਹਨਾਂ ਨੇ ਧਮਕੀ ਦਿੱਤੀ ਹੈ, ਲੇਕਿਨ ਮੈਂ ਉਹਨਾਂ ਨੂੰ ਸਮਝਾਇਆ ਵੀ ਤੁਸੀਂ ਗਲਤ ਬੰਦੇ ਨਾਲ ਪੰਗਾ ਲੈ ਲਿਆ, ਮੇਰੇ ਕੋਲ ਕੋਈ ਪੈਸੇ ਪੂਸੇ ਹੈ ਨਹੀਂ, ਤੁਸੀਂ ਇਹ ਜਿਹੜੇ ਕੰਮ ਹੈ ਇਹ ਕੋਈ ਜ਼ਿਆਦਾ ਚੰਗੇ ਨਹੀਂ ਹੈ, ਇਸ ਨੂੰ ਛੱਡ ਕੇ ਕੋਈ ਚੰਗਾ ਕੰਮ ਕਰ ਲਓ।
ਦੇਖੋ ਜੀ, ਇਹਦੇ ਵਿੱਚ ਪਰਸੋਂ ਮੈਨੂੰ ਇੱਕ ਸੋਸ਼ਲ ਮੀਡੀਆ ਤੇ ਇੱਕ ਪੋਸਟ ਦਿਖਾਈ ਦਿੱਤੀ ਸੀਗੀ। ਉਸ ਤੋਂ ਬਾਅਦ ਮੈਂ ਆਪਣੇ ਡੀਐਸਪੀ ਸਾਹਿਬ ਦੀ ਡਿਊਟੀ ਲਗਾਈ ਸੀਗੀ, ਜਿਹੜੇ ਕਿ ਐਕਸ ਸੀਐਮ ਸਾਹਿਬ ਜਿਹੜੇ ਹੈਗੇ, ਉਹਨਾਂ ਨਾਲ ਗੱਲ ਕਰਕੇ ਉਹਨਾਂ ਨੇ ਡਿਟੇਲਸ ਸਾਰੀਆਂ ਸਾਡੇ ਕੋਲ ਮੰਗਾ ਲਈਆਂ ਨੇ, ਉਹ 'ਤੇ ਅਸੀਂ ਵਰਕ ਕਰ ਰਹੇ ਹਾਂ। ਬਾਕੀ ਉਹਨਾਂ ਦੇ ਨਾਲ ਰਾਬਤਾ ਚੱਲ ਰਿਹਾ ਹੈਗਾ ਕਿ ਅਗਰ ਉਹ ਪਰਚਾ ਦਰਜ ਕਰਾਉਣਾ ਚਾਹੁੰਦੇ ਹੈਗੇ ਨੇ ਤੇ ਉਹ ਪਰਚਾ ਵੀ ਦਰਜ ਕਰਾ ਸਕਦੇ ਨੇ। ਬਾਕੀ ਟੈਕਨੀਕਲ ਟੀਮ ਸਾਡੀ ਔਨ the job ਹੈਗੀ ਹੈ। ਅਸੀਂ ਕੁਛ ਇੱਕ ਪੁਖਤਾ ਸਬੂਤ ਵੀ ਜਿਹੜੇ ਹੈਗੇ ਨੇ ਹਾਸਿਲ ਕਰ ਲਏ ਹੈਗੇ ਨੇ। ਜਿਵੇਂ ਪਰਚਾ ਦਰਜ ਹੁੰਦਾ ਹੈਗਾ, ਉਸ ਦੇ ਵਿੱਚ ਅਗਲੀ ਜਿਹੜੀ ਕਾਰਵਾਈ ਹੈਗੀ ਉਹ ਨਾਲ ਦੇ ਨਾਲ ਕੀਤੀ। ਦੇਖੋ ਜੀ, ਹਜੇ ਮੈਂ ਕੁਝ ਕਹਿ ਨਹੀਂ ਸਕਦਾ ਹੈਗਾ ਕਿ ਬੰਦਾ ਕਿਹੜਾ ਹੈਗਾ, ਬਟ ਟੈਕਨੀਕਲ ਟੀਮ ਸਾਡੀ ਔਨ the job ਹੈਗੀ ਹੈ। ਜਦੋਂ ਬੰਦਾ ਗ੍ਰਿਫਤਾਰ ਹੋ ਜਾਊਗਾ, ਫਿਰ ਮੈਂ ਕਹਿ ਸਕਦਾ ਹੈਗਾ ਕਿ ਉਹ ਬੰਦਾ ਕਿਹੜੇ ਕਿਸਮ ਦਾ ਬੰਦਾ ਹੈਗਾ, ਗੈਂਗਸਟਰ ਹੈਗਾ ਜਾਂ ਸਾਈਬਰ ਕ੍ਰਿਮੀਨਲ ਹੈਗਾ। ਇਸ ਟਾਈਮ ਤੇ ਕੁਝ ਵੀ ਪੁਖਤਾ ਤਰੀਕੇ ਦੇ ਨਾਲ ਕਹਿ ਪਾਉਣਾ ਜਿਹੜਾ ਹੈਗਾ, that is difficult.
Sir, ਉਹਨਾਂ ਦਾ
ਉਹ ਪਰਸੋਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਮਿਲੀ ਸੀਗੀ ਔਰ ਉਸ ਤੋਂ ਬਾਅਦ ਮੈਂ ਨਾਲ ਦੇ ਨਾਲ ਆਪਣੀ ਟੀਮ ਜਿਹੜੀ ਹੈਗੀ ਹੈ ਉਹ ਔਨ the job ਲਗਾ ਕਰਕੇ, ਡੀਐਸਪੀ ਮੋਰਿੰਡਾ ਨੇ ਇਹਨਾਂ ਨਾਲ ਪਰਸਨਲੀ ਗੱਲ ਕਰਕੇ ਡਿਟੇਲਸ ਆਪਣੇ ਕੋਲ ਮੰਗਾ ਲਈਆਂ ਨੇ ਔਰ ਸਾਡੀ ਟੈਕਨੀਕਲ ਟੀਮ ਜਿਹੜੀ ਸਾਈਬਰ ਸੈੱਲ ਦੀ ਹੈਗੀ ਹੈ, they are on the job.
ਉਹਨਾਂ ਨੇ ਨਾਲ ਇਹ ਵੀ ਕਿਹਾ ਜੀ ਵੀ
ਕੋਈ ਲਿਖਤੀ ਵਿੱਚ ਕੰਪਲੇਂਟ ਹਜੇ ਤੱਕ ਨਹੀਂ ਹਾਸਿਲ ਹੋਈ ਹੈ। ਜਿਵੇਂ ਲਿਖਤੀ ਕੰਪਲੇਂਟ ਹਾਸਿਲ ਹੋਊਗੀ, ਉਹ 'ਤੇ ਨਾਲ ਦੇ ਨਾਲ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਅੱਛਾ, ਇਸ ਤੋਂ ਇਲਾਵਾ ਕੁਝ ਹੋਰ ਲੋਕਾਂ ਨੂੰ ਵੀ ਧਮਕੀਆਂ ਆਉਣ ਦੀ ਜਿਹੜੀ ਸੂਚਨਾ, ਜਿਹੜੀ ਤੁਹਾਡੇ ਕੋਲ ਜਾਣਕਾਰੀ ਜਿਹੜੀ ਆਈ ਹੈਗੀ ਹੈ?
ਨਹੀਂ, ਪਿੱਛੇ ਕੁਝ ਪਰਚੇ ਦਰਜ ਹੋਏ ਨੇ ਜਿਹਦੇ 'ਚ ਗ੍ਰਿਫਤਾਰੀਆਂ ਵੀ ਆਪਾਂ ਕੀਤੀਆਂ ਹੈਗੀਆਂ ਨੇ। ਤੇ ਇਹ ਤੇ ਜਦੋਂ ਕੋਈ ਇਨਸੀਡੈਂਟ ਹੁੰਦਾ ਹੈਗਾ, ਜਦੋਂ ਕੋਈ ਇਨਫੋਰਮੇਸ਼ਨ ਆਉਂਦੀ ਹੈਗੀ ਹੈ, ਤਾਂ ਉਹ 'ਤੇ ਨਾਲ ਦੇ ਨਾਲ ਬਣਦੀ ਕਾਨੂੰਨੀ ਕਾਰਵਾਈ ਕਰਕੇ ਜਿਹੜਾ ਹੈਗਾ ਆਪਾਂ ਉਹ 'ਤੇ ਵਰਕਆਊਟ ਕਰਦੇ ਹੈਗੇ।
ਸਰ, ਉਹਨਾਂ ਦੀ ਜਿਹੜੀ ਸੁਰੱਖਿਆ ਹੈਗੀ ਆ?
ਐਜ਼ ਪਰ ਰਿਕਾਰਡ ਜਿਹੜਾ ਹੈਗਾ, ਉਹਨਾਂ ਦੇ ਕੋਲ ਕਾਫੀ ਬੰਦੇ ਜਿਹੜੇ ਹੈਗੇ ਨੇ ਉਹ ਏਡੀਜੀਪੀ ਸਿਕਿਉਰਿਟੀ ਵੱਲੋਂ ਲੱਗੇ ਹੋਏ ਨੇ। ਸਾਡੇ ਜ਼ਿਲ੍ਹੇ ਦੇ ਤਿੰਨ ਹੈਗੇ ਨੇ, ਬਾਕੀ ਕਾਫੀ ਆਰਮਡ ਬਟਾਲੀਅਨ ਦੇ ਬੰਦੇ ਹੈਗੇ ਨੇ। ਔਰ ਸੁਰੱਖਿਆ ਵਿੱਚ ਵਾਧਾ ਜਾਂ ਘਾਟਾ ਜਿਹੜਾ ਹੈਗਾ ਉਹ ਸਿਕਿਉਰਿਟੀ ਵਿੰਗ ਦਾ ਕੰਮ ਹੈਗਾ ਔਰ ਸਫੀਸ਼ੀਐਂਟ ਸਿਕਿਉਰਿਟੀ ਉਹਨਾਂ ਨੂੰ ਪਹਿਲਾਂ ਵੀ ਦਿੱਤੀ ਗਈ ਹੈ, ਅੱਗੇ ਵੀ ਦਿੱਤੀ ਜਾਂਦੀ ਰਹੇਗੀ ਔਰ he is our ex CM, we will ensure his security.
ਤੇ ਉਹਨਾਂ ਦਾ ਕਹਿਣਾ ਵੀ ਮੇਰੀ ਸਿਕਿਉਰਿਟੀ ਤਾਂ ਉਲਟਾ ਘਟਾ ਰਹੇ ਆ।
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਕਿ ਇਹ ਜਿਹੜਾ ਡਿਸੀਜਨ ਹੈਗਾ ਇਹ ਮੇਰੇ ਲੈਵਲ ਤੇ ਨਹੀਂ ਹੁੰਦਾ ਹੈਗਾ। ਵੀ ਓਨਲੀ ਐਨਸ਼ੋਰ ਕਿ ਜਿਹੜੇ ਉਹਨਾਂ ਦੇ ਸਿਕਿਉਰਿਟੀ ਪਰਸਨਸ ਹੈਗੇ ਨੇ ਉਹ ਹਾਜ਼ਰ ਰਹਿਣ। ਅਗਰ ਸਾਡੇ ਜ਼ਿਲ੍ਹੇ ਵੱਲੋਂ ਕੋਈ ਉਹਦੇ 'ਚ ਵਾਧਾ ਕਰਨ ਦੀ ਲੋੜ ਹੈਗੀ ਹੈ, ਅਸੀਂ ਕਰਦੇ ਹੈਗੇ ਹਾਂ। ਪਹਿਲਾਂ ਇਹਨਾਂ ਦੇ ਨਾਲ ਕਰੀਬ 56 ਪੁਲਿਸ ਪਰਸਨਲ ਅਟੈਚ ਸੀਗੇ ਜਿਹੜੇ ਕਿ ਚੱਲ ਰਹੇ ਹੈਗੇ ਨੇ ਤੇ ਮੈਨੂੰ ਲੱਗਦਾ ਹੈਗਾ ਕਿ ਕੋਈ ਇਹੋ ਜਿਹੀ ਗੱਲ ਨਹੀਂ ਹੈ। ਜੇਕਰ ਇਹੋ ਜਿਹੀ ਕੋਈ ਗੱਲ ਹੈਗੀ ਹੈ ਤਾਂ ਉਹਦੇ ਵਾਸਤੇ ਸਿਕਿਉਰਿਟੀ ਵਿੰਗ ਜਿਹੜਾ ਹੈਗਾ ਉਹ ਤੁਹਾਨੂੰ ਚੰਗੀ ਤਰੀਕੇ ਦੇ ਨਾਲ ਰਿਪਲਾਈ ਦੇ ਸਕਦਾ।